N N R news ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਪ੍ਰਵਾਸੀ ਰੇਹੜੀ ਵਾਲਿਆਂ ਤੇ ਅਸੀਂ ਲਗਾਤਾਰ ਕੰਮ ਕਰ ਰਹੇ ਹਾਂ ਕਿ ਖਾਣ ਪੀਣ ਵਾਲੀਆਂ ਚੀਜ਼ਾਂ ਤੁਹਾਨੂੰ ਚੰਗੀਆਂ ਖਵਾਈਆਂ ਜਾਣ। ਤਾਂ ਗਰਮੀ ਦਾ ਮੌਸਮ ਅ, ਮੌਸਮ ਹੈ ਤੇ ਇਸ ਮੌਸਮ ਦੇ ਵਿੱਚ ਪੀਣ ਵਾਲੀਆਂ ਚੀਜ਼ਾਂ ਤੁਹਾਨੂੰ ਰਸਤੇ ਦੇ ਵਿੱਚ ਆਮ ਹੀ ਮਿਲ ਜਾਣਗੀਆਂ। ਅੱਜ ਪੱਖ ਦੋ ਨੇ, ਦੋਨੇ ਤਸਵੀਰਾਂ ਦਿਖਾਵਾਂਗਾ। ਇੱਧਰ ਵਾਲੀ ਪੂਰੀ ਲਾਈਨ ਅੱਗੇ ਦੇਖ ਲਓ ਕਿ ਇਹ ਜੋ ਲਾਈਨ ਹੈ ਇਹ ਸਾਰੀ ਪ੍ਰਵਾਸੀ ਰੇਹੜੀ ਵਾਲਿਆਂ ਦੀ ਹੈ ਤੇ ਉੱਧਰ ਦੀ ਤ- ਤਸਵੀਰ ਦਿਖਾ ਦਿੰਦੇ ਅੱਗੇ। ਇਹ ਜੇ ਪੂਰੀ ਲਾਈਨ ਦੀ ਗੱਲ ਕਰੀਏ ਤਾਂ ਉੱਧਰ ਪੰਜਾਬੀ ਨੇ। ਤਾਂ ਗੱਲਬਾਤ ਅੱਜ ਪ੍ਰਵਾਸੀਆਂ ਦੇ ਨਾਲ ਸ਼ੁਰੂ ਕਰਾਂਗੇ, ਕਿਉਂਕਿ ਪ੍ਰਵਾਸੀਆਂ ਨੇ ਅ, ਜੇਕਰ ਆਪਾਂ ਗੱਲ ਕਰੀਏ ਬੀਤੇ ਦਿਨਾਂ ਦੀ ਤਾਂ ਇੱਥੇ ਇੱਕ ਲੜਾਈ ਪੰਜਾਬੀਆਂ ਦੇ ਗਲ ਵੀ ਪੈਂਦੇ ਸੀ, ਤਾਂ ਉਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ। ਇੱਧਰੋਂ ਤਸਵੀਰ ਇੱਥੋਂ ਸ਼ੁਰੂ ਕਰ ਲੈਂਦੇ ਹਾਂ, ਬਾਈ ਤੋਂ ਇੱਧਰੋਂ ਸ਼ੁਰੂ ਕਰ ਲੈਂਦੇ ਹਾਂ ਅੱਜ ਆਪਾਂ। ਇਹ ਬਾਈ ਅ, ਜੂਸ ਬਣਾ ਕੇ ਵੇਚਦਾ ਹੈ, ਤਾਂ ਇਸ ਤੋਂ ਗੱਲਬਾਤ ਕਰ ਲੈਂਦੇ ਹਾਂ। ਬਾਈ ਜੀ, ਕੀ ਹਾਲ ਆ? ਠੀਕ ਠਾਕ ਹੋ?
ਠੀਕ ਹੈ, ਬੜੇ ਵਧੀਆ।
ਕਿੱਦਾਂ ਚੱਲ ਰਿਹਾ ਕੰਮ ਕਰ?
ਬਸ ਚਲੀ ਜਾਂਦਾ।
ਠੀਕ ਹੈ ਜੀ। ਅ, ਕਿੱਥੋਂ ਦੇ ਰਹਿਣ ਵਾਲੇ ਹੋ ਜੀ?
ਯੂਪੀ ਕੇ।
ਯੂਪੀ ਦੇ, ਬਹੁਤ ਵਧੀਆ ਗੱਲ ਆ। ਤੇ ਬਾਈ ਜੀ, ਇੱਕ ਗੱਲ ਕ- ਕਈ ਵਾਰ ਪਹਿਲਾਂ ਵੀ ਅਸੀਂ ਕਰ ਚੁੱਕੇ ਆ ਵੀ ਤੁ- ਤੁਹਾਡੀ ਕੋਈ ਜੇ ਪਰਲੇ ਪਾਸੇ ਪੰਜਾਬੀ ਹੈ, ਉਰਲੇ ਪਾਸੇ ਤੁਸੀਂ ਹੋ, ਚਲ ਜੋ ਮਾਨਵਤਾ ਸਾਰਾ ਬਰਾਬਰ ਹੈ, ਕਿਸੇ ਦਾ ਫਰਕ ਨਹੀਂ ਹੈ ਨਾ। ਤੇ ਇੱਕ ਮਿੰਟ ਗੱਲ ਕਰ ਲਓ ਯਾਰ ਟਾਈਮ। ਹਾਂ, ਤੇ ਸਫਾਈ ਤੋਂ ਕਰੀ ਚੱਲ, ਆਪਾਂ ਸਫਾਈ ਦੇ ਵਿਸ਼ੇ ਤੇ ਬਾਅਦ ਚ ਗੱਲ ਕਰਨੀ ਆ।
ਸਫਾਈ ਤੋਂ ਕਰਦੇ ਆ ਵੀ
ਵੀ ਮਤਲਬ ਕਹਿਣ ਦਾ ਕਿ ਤੁਹਾਡੀ ਕੋਈ ਲੜਾਈ ਆਪਸ ਵਿੱਚ ਵੀ ਹੋਈ ਸੀਗੀ?
ਨਹੀਂ, ਹੁਣ ਨਹੀਂ ਹੋਈ ਹੈ ਕੋਈ।
ਨਹੀਂ, ਉਦੋਂ ਹੋ ਗਿਆ ਸੀਗੇ, ਤੂੰ ਤੂੰ ਮੈਂ ਹੋ ਗਈ ਸੀ।
ਨਹੀਂ ਨਹੀਂ, ਉਦਾਂ ਹੀ ਕੁਝ ਨਹੀਂ ਹੋ ਹੋ ਗਿਆ ਸਾਹਿਬ।
ਹੋ ਗਿਆ। ਉਹ ਲੜਾਈ ਹੋ ਕਿਉਂ ਗਈ ਸੀ, ਕੀ ਕਾਰਨ ਸੀਗਾ?
ਨਹੀਂ, ਕੋਈ ਗੱਲ ਨਹੀਂ।
ਵੀ ਕੋਈ ਚੱਕਰ ਤਾਂ ਯਾਰ ਹੋਇਆ ਹੋਊਗਾ ਕਹਿੰਦੇ।
ਕੁਝ ਵੀ ਨਹੀਂ, ਗੱਲ ਕੁਝ ਨਹੀਂ ਹੋਈ।
ਉਹ ਉਹ- ਉਹ ਤਾਂ ਕਹਿੰਦੇ ਨਿਬੜ ਨਹੀਂ, ਉਹ ਕਹਿੰਦੇ ਗਲ ਬੜੇ ਪੈਂਦੇ ਆ, ਵਾਕਿਆ?
ਹੋ ਗਏ, ਨਿਬੜ ਗਿਆ। ਕੁਝ ਵੀ ਨਹੀਂ, ਕੁਝ ਵੀ ਨਹੀਂ ਹੈ।
ਨਹੀਂ ਨਹੀਂ ਨਹੀਂ, ਗੱਲ ਇੱਕ ਹੋਰ ਆ, ਕਹਿੰਦੇ ਕਿ ਯਾਰ ਕਹਿੰਦੇ ਤੇਜ਼ ਬੜੇ ਨੇ ਤੁਸੀਂ, ਕਹਿੰਦੇ ਗਲ ਪੈ ਜਾਂਦੇ ਆ, ਵਾਕਿਆ ਗੱਲ ਹੈ?
ਉਹ ਨਹੀਂ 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 ਯਾਰ, ਕਹਿੰਦੇ
ਨਹੀਂ ਆ। ਅੱਛਾ, ਤਾਂ ਇਹ ਪਹਿਲੀ ਰੇਹੜੀ ਵਾਲੇ ਦੀ ਇਹ ਤਸਵੀਰ ਸੀ। ਉਹ ਕਹਿੰਦਾ ਨਹੀਂ, ਅਸੀਂ ਗਲ ਗੁਲ ਨਹੀਂ ਪੈਂਦੀ। ਅੱਗੇ ਆਪਾਂ ਹੋਰ ਤਸਵੀਰ ਦਿਖਾ ਦਿੰਦੇ ਆ। ਅੱਜ ਇਹਨਾਂ ਦੇ ਬੰਦਿਆਂ ਨਾਲ ਗੱਲਬਾਤ ਆਪਾਂ ਸਾਰੇ ਕਰਨੀ ਆ। ਇੱਧਰ ਹੋਰ ਆ ਸਪੈਸ਼ਲ ਕੁਲਚੇ ਛੋਲੇ ਆ, ਇੱਧਰ ਅ, ਸਾਹਮਣੇ ਤਸਵੀਰ ਦਿਖਾ ਦਿੰਦੇ ਆ। ਇੱਧਰ ਹੈ ਕੈਮਰਾ। ਕਾਕੇ, ਕੀ ਹਾਲ ਹੈ ਤੇਰਾ?
ਵਧੀਆ ਸਰ, ਤੁਸੀਂ ਸੁਣਾਓ?
ਠੀਕ ਠਾਕ ਹੋ?
ਓਕੇ ਰਿਪੋਰਟ।
ਕਿੱਦਾਂ ਚੱਲ ਰਿਹਾ ਕੰਮ ਕਰ?
ਵਧੀਆ ਵਾ ਜੀ।
ਨਕੋਦਰ ਤੋਂ ਹੀ ਹੋ?
ਹਾਂਜੀ, ਨਹੀਂ, ਪਿੰਡ ਸ਼ੰਕਰ ਹੈ ਆਪਣਾ।
ਪਿੰਡ ਸ਼ੰਕਰ ਹੈ। ਉੱਦਾਂ ਬੈਕਵਰਡ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਆਪਣਾ ਮੁਰਾਦਾਬਾਦ ਪਿੰਡ।
ਨਹੀਂ ਨਹੀਂ, ਮੁਰਾਦਾਬਾਦ ਯੂਪੀ 'ਚ ਪੈਂਦਾ ਨਾ?
ਹਾਂਜੀ।
ਠੀਕ ਆ। ਬਈ ਇੱਕ ਹੋਰ ਗੱਲ ਆ।
ਜੰਮੇ ਪਲੇ ਇੱਥੇ ਹੀ ਆ ਭਾਜੀ। ਸਾਰਾ ਕੁਛ।
ਹਾਂ, ਨਹੀਂ, ਨਹੀਂ, ਵਧੀਆ ਗੱਲ ਆ, ਆਪਾਂ ਤੈਨੂੰ ਕੁਝ ਕਿਹਾ ਨਹੀਂਗਾ।
ਨਹੀਂ, ਨਹੀਂ, ਮੈਂ ਕਿਹੜਾ
ਮੇਰਾ ਅ, ਸਵਾਲ ਇੱਕ ਸੀਗਾ ਕਿ ਅ, ਬੀਤੇ ਜੋ ਪਰਲੇ ਪਾਸੇ ਪੰਜਾਬੀ ਹੈ ਨਾ, ਉਹ ਇੱਥੋਂ ਦੇ, ਉਹ ਕਹਿੰਦੇ ਕਿ ਇਹ ਬੰਦੇ ਕਹਿੰਦੇ ਲੜਦੇ ਬੜੇ ਆ, ਬੜੇ ਤੇਜ਼ ਆ, ਵਾਕਿਆ ਹੀ ਤਾਂ ਗੱਲ ਆ?
ਅਸੀਂ ਤਾਂ ਅਸੀਂ ਤਾਂ ਕੁਛ ਕਹਿੰਦੇ ਹੀ ਨਹੀਂ ਭਰਾ।
ਲੜਾਈ ਲੜੂਈ ਹੋਈ ਆ ਕਦੇ?
ਕੁਛ ਵੀ ਨਹੀਂ ਹੋਇਆ।
ਉਹ ਕਹਿੰਦੇ ਲੜ ਪੈਂਦੇ ਆ ਇਹ ਤਾਂ।
ਅਸੀਂ ਤਾਂ ਨਹੀਂ ਕਹਿੰਦੇ ਕੁਛ।
ਤੁਸੀਂ ਲੜੇ ਲੜੇ ਨਹੀਂ ਕਦੇ? ਇੱਕ ਹੋਰ ਗੱਲ ਹੈ, ਦੇਖੋ ਕਿ ਤੁਸੀਂ ਆਪਦੀ ਰੇਹੜੀ ਦੇ ਉੱਪਰ ਬੜੀ ਵਧੀਆ ਮਾਣ ਵਾਲੀ ਗੱਲ ਹੈ ਕਿ ਪੰਜਾਬੀ 'ਚ ਲਿਖਿਆ ਸਪੈਸ਼ਲ ਛੋਲੇ ਕੁਲਚੇ ਨਾ, ਤੇ ਪੰਜਾਬੀ ਆਉਂਦੀ ਵੀ, ਪੜ੍ਹਨੀ ਆਉਂਦੀ ਹੈ?
ਪੂਰੀ। ਮੈਂ ਕਿਹਾ ਕੀ ਪੜਾਉਣਾ ਤੁਸੀਂ ਦੱਸੋ।
ਪੂਰਾ ਪੂਰਾ ਪੰਜਾਬੀ ਪੜ੍ਹਨਾ।
ਫੁੱਲ। ਮੈਂ ਕਿਹਾ ਪਲੱਸ ਟੂ ਕੀਤੀ ਇੱਥੇ।
ਸਕੂਲ ਜਾਣਾ ਵਾ?
ਪਲੱਸ ਟੂ ਇੱਥੇ ਕੀਤੀ ਹੈ ਮੈਂ ਤਾਂ ਜੋ ਮਰਜ਼ੀ।
ਇਹ ਤਾਂ ਯਾਰ ਤੂੰ ਤਾਂ ਕਮਾਲ ਕਰਤੀ ਯਾਰ, ਦੱਸ ਪੰਜਾਬੀ ਪੰਜਾਬ ਕਿਹੜੇ ਇੱਥੇ ਉਹਨਾਂ ਨੂੰ ਨਹੀਂ ਆਉਂਦੀ, ਤੈਨੂੰ ਫੇਰ ਹੀ ਪੰਜਾਬੀ ਆਉਂਦੀ ਹੈ।
ਯਾਰ ਪਲੱਸ ਟੂ ਇੱਥੇ ਹੀ ਜੰਮੇ ਪਲੇ ਇੱਥੇ, ਫੇਰ ਨਾ ਫੇਰ ਫਾਇਦਾ ਕੀ ਰਹਿਣ ਦਾ?
ਹਾਂ, ਫਿਰ ਤਾਂ ਪੰਜਾਬੀ ਆਪਣੀ ਮਾਂ ਬੋਲੀ ਆ ਯਾਰ, ਦੱਸ। ਤੇ ਫਿਰ ਇੱਕ- ਇੱਕ ਹੋਰ ਗੱਲ ਫਿਰ ਘਰ ਤੋਂ ਉਹ ਤਾਂ ਤੁਹਾਡੀ ਜੋ ਉਧਰ ਭਾਸ਼ਾ ਉਹ ਕਿਹੜੀ ਹੈ?
ਯਾਰ ਸਾਰਾ ਇੱਥੇ ਜੰਮੇ ਪਲੇ ਆ ਹਿੰਦੀ ਹੈ ਭਾਜੀ ਆਪਣੀ।
ਉਹ ਹਿੰਦੀ ਹੈ। ਇੱਕ ਠਿੱਠੀ ਭਾਸ਼ਾ ਵੀ ਹੁੰਦੀ ਆ, ਉਹਦਾ ਪਤਾ ਯਾਨੀ ਕਿ ਤੁਸੀਂ ਪੰਜਾਬੀ ਬੋਲਦੇ ਹੋ।
ਨਹੀਂ ਭਰਾ, ਆਪਾਂ ਨੂੰ ਨਹੀਂ ਪਤਾ। ਹਿੰਦੀ ਤਾਂ ਮਾਤਰ ਭਾਸ਼ਾ ਵਾ, ਇੰਡੀਆ ਦੀ ਮਾਤਰ ਭਾਸ਼ਾ ਹੀ ਹਿੰਦੀ ਹੈ ਭਾਜੀ।
ਹਿੰਦੀ ਦੇਖੋ ਇੰਡੀਆ ਦੀ ਤਾਂ ਹੋ ਗਈ ਹੈ ਨਾ, ਤੇ ਪੰਜਾਬੀ ਪੰਜਾਬ ਵਿੱਚ ਇਕੱਲੀ ਬੋਲੀ ਜਾਂਦੀ ਆ, ਉਹ ਆਪਣੀ ਮਾਤਰ ਭਾਸ਼ਾ ਹੋ ਗਈ।
ਹਾਂਜੀ।
ਤੇ ਕੰਮ ਕਾਰ ਕਿੱਦਾਂ ਸਹੀ ਚੱਲ ਰਿਹਾ ਵਾ?
ਹਾਂਜੀ ਹਾਂਜੀ ਵਧੀਆ ਬਾਬੇ ਦੀ।
ਯਾਨੀ ਕਿ ਕਹਿੰਦਾ ਕੋਈ ਲੜਾਈ ਫਸਾਦ ਕੁਛ ਨਹੀਂ ਹੋਇਆਗਾ,
ਨਾ ਭਾਜੀ, ਆਪਾਂ ਤਾਂ ਕੁਛ ਕਹਿੰਦੇ ਨਹੀਂ ਯਾਰ, ਤੁਸੀਂ ਵੀ ਲਾਓ, ਅਸੀਂ ਵੀ ਲਾਉਂਦੇ, ਤੁਹਾਡੇ ਕਿਸਮਤ ਦਾ ਤੁਹਾਨੂੰ ਮਿਲੂਗਾ, ਸਾਡੇ ਕਿਸਮਤ ਦਾ ਸਾਨੂੰ ਮਿਲੂ, ਕੋਈ ਚੱਕਰ ਹੀ ਨਹੀਂ।
ਕੋਈ ਚੱਕਰ ਨਹੀਂ ਹੈ।
ਵਧੀਆ ਚੀਜ਼ ਖਵਾਓ ਤੇ ਨਾਲੇ ਲੋਕਾਂ ਨੂੰ ਦਵੋ, ਗਾਹਕ ਦੁਬਾਰਾ ਆਊਗਾ।
ਤੁਸੀਂ ਪੂਰੇ ਐਨ ਵਧੀਆ, ਤੁਸੀਂ ਤੁਸੀਂ ਵਧੀਆ ਖਵਾਉਂਦੇ ਹੋ।
ਤੁਸੀਂ ਆਪ ਤੁਹਾਡੇ ਸਾਹਮਣੇ ਹੀ ਹੈ ਜੋ ਹੈ, ਤੁਸੀਂ ਦਿਖਾ ਦਿਓ ਮਾੜੀ ਜਿਹੀ ਵੀ ਕੋਈ ਗੰਦ ਹੋਵੇ, ਕੁਛ ਹੋਵੇ।
ਮੈਂ ਤਾਂ ਬਈ ਲੱਭ ਲੈਣਾ ਫਿਰ, ਦੇਖ ਲੈ ਕੁਛ ਕੋਈ ਜੇ ਲੱਭ ਲਈਏ।
ਲੱਭੋ, ਮੈਂ ਕਿਹਾ ਭਾਜੀ ਲੱਭੋ, ਮੈਂ ਤਾਂ ਉਹੀ ਕਹਿਣਾ।
ਆ ਜਾ ਬਾਈ ਇੱਧਰ ਆ ਜਾ, ਇੱਧਰ ਕੈਮਰਾ ਲੈ ਕੇ ਆ। ਲੱਭ ਲਿਆ ਫਿਰ ਹੁਣ ਦੇਖ ਲੈ। ਹੁਣ ਇੱਧਰ ਆ ਤੇਰੇ ਨਿੰਬੂ ਜਿਹਾ ਤੂੰ ਨਿਚੋੜ ਕੇ ਉੱਥੇ ਰੱਖਤਾ, ਤੂੰ ਕਿਹਾ ਵੀ ਲੱਭ ਲਿਆ, ਮੈਂ ਲੱਭ ਲਿਆ ਵਾ।
ਇਹ ਤਾਂ ਖਾਲੀ ਹੈ ਭਾਜੀ, ਇਹ ਸਿੱਟੂਗਾ ਹੀ, ਇਹ ਤਾਂ ਸਿੱਟੂਗਾ ਹੀ।
ਦੇਖ ਹੁਣ ਖਾਲੀ ਨਹੀਂ, ਉਹ ਕੱਟਿਆ ਹੋਇਆ, ਉਹ ਕੱਟਿਆ ਹੋਇਆ ਵੀ ਦੇਖ ਸਾਹਮਣੇ ਤੇਰੇ, ਉਹ ਕੱਟਿਆ ਪਿਆ ਵਾ, ਕੱਟਿਆ ਹੋਇਆ ਨਾ, ਫਿਰ ਉਹਨੂੰ ਇੱਦਾਂ ਮੱਖੀ ਦੇ ਉੱਤੇ ਬੈਠਦੀ ਹੋਊਗੀ। ਤੂੰ ਆਪੇ ਕਹਿ ਕੇ ਕਮੀ ਆ ਕੇ ਮੈਨੂੰ ਕਹਿੰਦਾ ਕਮੀ ਲੱਭ ਕੇ ਦਿਖਾ।
ਉਹ ਮੱਖੀ ਜਾਂਗੀ ਕਿੱਥੇ ਆ ਦੱਸ, ਜਾਂਗੀ ਕਿੱਥੇ ਯਾਰ?
ਇੱਕ ਮਿੰਟ ਇੱਕ ਮਿੰਟ, ਮੈਨੂੰ ਕਹਿੰਦਾ ਕਮੀ ਲੱਭ ਕੇ ਦਿਖਾ, ਤੇ ਮੈਂ ਕਮੀ ਲੱਭ ਕੇ ਦਿਖਾਤੀ ਆ।
ਪੈਸੇ ਲੈ ਲੈਂਦੇ।
ਪੈਸੇ ਲਾਓ, ਪੈਸੇ ਤਾਂ ਆਪਾਂ ਕਹਿੰਦੇ ਨਹੀਂਗੇ।
ਤੂੰ ਆਪਣੇ ਲੈ ਲੈ, ਕਿੰਨੇ ਹੋ ਗਏ?
ਇੱਕ ਸੌ ਵੀਹ।
ਅੱਗੇ ਉਹ ਤੇਰਾ ਕੰਮ ਆ, ਚੱਲ ਫਿਰ ਆਪਾਂ ਉੱਥੇ ਚੱਲਦੇ ਆਂ।
ਯੈਸ, ਚਲੋ ਚਲੋ ਯਾਰ,
ਆ ਚੱਲ ਕੋਈ ਨਹੀਂ ਕਰ ਨਾ, ਆ ਜਾ ਅੱਗੇ ਆ ਜਾ ਵੀ ਸ਼ੇਰਾ ਆ ਜਾ।
ਆ ਜਾਓ, ਆਪਣਾ ਵੀ ਦਿਖਾਉਂਦੇ ਆ।
ਦਿੱਲੀ ਦੇ ਮਸ਼ਹੂਰ ਸ਼ਿਕੰਜਵੀ ਤੇ ਆਪਾਂ ਦੇਖਦੇ ਹਾਂ ਤੇਰੀ, ਹੈ ਨਾ। ਤੇ ਤੂੰ ਫਿਰ ਦਿੱਲੀ ਖਾਸ ਦਿੱਲੀ ਦੇ ਹੀ ਆ?
ਆਪਾਂ ਹੈ ਹੀ ਦਿੱਲੀ ਦੇ, ਤੇ ਦਿੱਲੀ ਦੀ ਮਸ਼ਹੂਰੀ ਹੈ ਜੀ ਯਾਰ, ਦੇਖੋ।
ਦਿੱਲੀ ਦਾ ਹੀ। ਕਹਿੰਦੇ ਦਿੱਲੀ ਦੇ ਬੰਦੇ ਤੇਜ਼ ਬੜੇ ਹੁੰਦੇ ਆ, ਐਦਾਂ ਗੱਲ ਆ, ਲੜਾਈ ਬੜੇ ਕਰਦੇ ਆ।
ਉਹ ਲੜਾਈ ਨਹੀਂ, ਮੈਂ तुम्हें ਦਿਖਾਣਾ ਚਾਹੁੰਦਾ।
ਪੰਜਾਬੀ ਪੰਜਾਬੀ ਹੁੰਦੀ ਚੰਗੀ ਤਰ੍ਹਾਂ?
ਪੰਜਾਬੀ ਨਹੀਂ ਆਂਦੀ, ਹਿੰਦੀ ਆਂਦੀ।
ਪੰਜਾਬੀ ਨਹੀਂ ਆਉਂਦੀ। ਕਹਿੰਦੇ ਪੰਜਾਬੀ ਪਰਲੇ ਪਾਸੇ ਤੂੰ ਉਹਨਾਂ ਨਾਲ ਲੜ ਪੈਂਦਾ,
ਨਹੀਂ ਯਾਰ, ਆਪਾਂ ਕਿਉਂ ਲੜेंगे?
ਕਹਿੰਦੇ ਗਲ ਪੈਂਦੇ ਹੋ ਯਾਰ ਤੁਸੀਂ ਤਾਂ।
ਆਪਾਂ ਨਹੀਂ ਲੜਦੇ, ਜਦੋਂ ਦੂਜਾ ਕੁਝ ਬੋਲੂਗਾ ਜਦੋਂ ਲੜਦੇ ਆ ਯਾਰ।
ਬਿਲਕੁਲ ਨਹੀਂ ਲੜਦੇ। ਜੇ ਪੰਜਾਬੀ ਅੱਗੋਂ ਬੋਲਦਾ ਫਿਰ ਗਲ ਪੈਂਦੇ ਹੁੰਦੇ ਆ।
ਉਹ ਨਹੀਂ ਯਾਰ, ਆਪਾਂ ਤਾਂ ਇੱਜ਼ਤ ਕਰਦੇ ਆ ਸਾਰਿਆਂ ਦੀ।
ਸਾਰਿਆਂ ਦੀ ਇੱਜ਼ਤ ਕਰਦੇ ਆ, ਲੜਦੇ ਲੜਦੇ ਤਾਂ ਨਹੀਂ ਗੇ।
ਇਹ ਨਹੀਂ,
ਉਹ ਕਹਿੰਦੇ ਲੜ ਪੈਂਦੇ ਅਸਲਾਂ ਨੇ ਕਈ ਵਾਰ ਲੜੇ ਆ ਇਹ।
ਉਹਨਾਂ ਦੀ ਕੀ ਗਲਤੀ? ਉਹ ਮੁੰਡਾ ਆਇਆ ਪਰਲੇ ਪਾਸੇ ਰੇੜੀ ਲਾਂਦਾ ਆ, ਉਹ ਦੂਜਾ ਆਇਆ ਕਹਿੰਦਾ ਹਾਂ ਬਈ ਤੂੰ ਮੈਂ ਇੱਥੇ ਰੇੜੀ ਲਾ ਦਵਾਂ, ਉਹ ਕਹਿੰਦਾ ਨਹੀਂ ਲਾ, ਤੇ ਦੂਜਾ ਗਾਲਾਂ ਕੱਢ ਕੇ ਚਲਾ ਗਿਆ, ਉਹ ਕਹਿੰਦਾ ਮੈਨੂੰ ਕਿਉਂ ਮਾਰ ਰਿਹਾ ਬਈ?
ਅੱਛਾ, ਯਾਨੀ ਕਿ ਲੜਾਈ ਹੋਈ ਸੀਗੀ, ਉਦੋਂ ਬਾਅਦ ਤਾਂ ਨਹੀਂ ਕੁਝ ਹੋਇਆ।
ਆਹੋ, ਉਹਦੇ ਬਾਅਦ ਨਹੀਂ, ਆਪਾਂ ਆਪਣੀ ਕਿਸਮਤ ਦਾ ਖਾ ਰਹੇ ਬਈ।
ਤਾਂ ਇਹ ਤਸਵੀਰਾਂ ਅਲੱਗ-ਅਲੱਗ ਤਸਵੀਰਾਂ ਨੇ। ਤਾਂ ਪ੍ਰਵਾਸੀ ਇਹ ਯੂਪੀ ਦਾ ਸੀ ਜੋ ਪਿੱਛੇ ਬਾਈ ਸੀ, ਉਹ ਕਹਿੰਦਾ ਕਿ ਮੈਂ ਪੰਜਾਬ ਦੇ ਰਹਿਣ ਵਾਲਾ, ਬਲਕਿ ਉਹ ਪੰਜਾਬ ਦੇ ਵਿੱਚ ਰਹਿ ਰਿਹਾ, ਪਰ ਜੋ ਬੋਲੀ ਹੁੰਦੀ ਹੈ ਉਹ ਫਰਕ ਜ਼ਰੂਰ ਪੈਂਦਾ। ਉਹ ਕਹਿੰਦਾ ਮੈਂ ਪਲੱਸ ਟੂ ਇੱਥੇ ਕੀਤੀ ਹੈ, ਪਲੱਸ ਟੂ ਚ ਲੱਖ ਕੀਤੀ ਹੋਵੇ, ਪਰ ਬੋਲੀ ਦੇ ਵਿੱਚ ਜਦੋਂ ਫਰਕ ਪੈਂਦਾ, ਜੋ ਅਸਲ ਪੰਜਾਬੀ ਦੀ ਬੋਲੀ ਦੇ ਵਿੱਚ ਤਾਂ ਬੜਾ ਫਰਕ ਹੁੰਦਾ, ਤੇ ਉਹਨਾਂ ਦੇ ਵਿੱਚ ਵੀ ਇਹ ਫਰਕ ਜ਼ਰੂਰ ਹੈ, ਫਰਕ ਜ਼ਰੂਰ ਸੀ ਬੋਲੀ ਦੇ ਵਿੱਚ। ਤੇ ਇਸ ਤੋਂ ਅੱਗੇ ਪਿੱਛੇ ਵੀ ਇੱਕ ਹੈ, ਪਿੱਛੇ ਤੱਕ ਤਸਵੀਰ ਹੋਰ ਦਿਖਾਉਂਦੇ ਆ, ਉਹ ਵੀ ਸ਼ਾਇਦ ਮੈਂ ਤਾਂ ਸ਼ਕਲਾਂ ਵੀ ਅੱਜ ਕੱਲ੍ਹ ਇੱਦਾਂ ਦੀ ਇੱਕੋ ਜਿਹੀਆਂ ਰਲੀਆਂ ਮਿਲੀਆਂ ਪਈਆਂ, ਤਾਂ ਪ੍ਰਵਾਸੀ ਲੱਗਦਾ। ਤਾਂ ਇਹ ਇਹਦੇ ਨਾਲ ਗੱਲ ਕਰਦੇ ਹਾਂ ਹੁਣ ਆਪਾਂ, ਇਹ ਸਟਾਰਟਿੰਗ ਹੈ ਇਹਦੇ ਨਾਲ। ਬਾਈ ਕੀ ਹਾਲ ਹੈ ਤੇਰਾ?
बढ़िया।
ਬੜੀ ਆ ਕਿ ਠੀਕ ਆ?
ठीक है।
ਓਕੇ ਰਿਪੋਰਟ ਆ ਜਮਾਂ?
मैं
ਥੱਲੇ ਹੱਥ ਕਰ ਲੈ, ਬੜਾ ਆਕੜ ਕੇ ਖੜਾ, ਕਿੱਦਾਂ ਕੁੱਟਣਾ ਹੁੰਦਾ ਯਾਰ।
ਮੈਂ ਕਹਾ ਕੁੱਟਣਾ?
ਨਹੀਂ ਕਹਿੰਦੇ ਤੁਸੀਂ ਲੜਦੇ ਬੜਾ, ਸੱਚੀ ਗੱਲ ਹੈ?
ਅਸੀਂ ਨਹੀਂ ਲੜਦੇ।
ਕੌਣ ਲੜਦਾ ਫਿਰ?
ਅਸੀਂ ਨਹੀਂ ਲੜਦੇ।
ਤੁਸੀਂ ਲੜਦੇ, ਲੜਦਾ ਕੌਣ ਹੈ? ਉਹ ਕਹਿੰਦੇ ਲੜਦੇ ਹੀ ਬੜੇ ਹੋ ਤੁਸੀਂ।
ਆ ਮੈਨੂੰ ਕੀ ਮਾਲੂਮ ਕੌਣ ਲੜ, ਅਸੀਂ ਕਾਹ ਲੜਨਾ ਯਾਰ।
ਕਿ ਤੂੰ ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਅਸੀਂ ਯੂਪੀ ਦੇ।
ਯੂਪੀ ਦੇ ਹੋ? ਪੰਜਾਬੀ ਕਹਿੰਦੇ ਲੜਦੇ ਬੜੇ ਆ। ਪੰਜਾਬੀ ਕਹਿੰਦੇ ਲੜ ਨਹੀਂ ਲੜਦੇ।
ਮੈਂ ਅਸੀਂ ਕਾਹ ਲੜਨਾ?
ਆ ਨਿੰਬੂਆਂ ਦਾ ਕੀ ਬਣਿਆ ਪਿਆ ਤੇਰੇ? ਉਹਨੂੰ ਸਹੀ ਕਰ ਕਰ ਲੈ, ਕੋਈ ਉਹਦੇ ਸੁੱਟੀ ਬੈਠਾ, ਬੰਦਿਆਂ ਨੇ ਖਾਣੇ ਹੁੰਦੇ ਆ ਵੀ। ਸਮਾਨ ਸਮੂਨ ਸਹੀ ਹੈ ਸਾਰਾ?
ਬਿਲਕੁਲ ਸਹੀ ਹੈ, ਦੇਖ ਲਓ।
ਦਿਖਾ ਫਿਰ ਨਾ, ਸਹੀ ਕਿੱਥੇ ਹੈ?
ਸਹੀ ਆ ਉਸਤਾਦ।
ਸਹੀ ਅਸੀਂ ਦੇਖਾਂਗੇ ਨਾ, ਇਦਾਂ ਇਦਾਂ ਤੋਂ ਇਦਾਂ ਤੋਂ ਸਹੀ ਕਹਿ ਦੂੰਗਾ ਤੇ ਸਹੀ ਕਿੱਦਾਂ ਹੋ ਜਾਊਗਾ?
ਦੇਖ ਲਓ।
ਉਹ ਤਾਂ ਅਸੀਂ ਦਿਖਾਵਾਂਗੇ ਨਾ ਸਹੀ ਆ ਕਿ ਗਲਤ ਆ, ਉਹ ਸਾਨੂੰ ਪਤਾ ਵਾ।
ਆ।
ਇਹਨੂੰ ਖੋਲ, ਇਹਦੇ ਵਿੱਚ ਕੱਲਾ ਪਾਣੀ ਹੈ। ਤਾਂ ਇਹ ਸੀ ਤਸਵੀਰਾਂ ਵੱਖ-ਵੱਖ ਰੇਹੜੀ ਵਾਲਿਆਂ ਦੇ, ਖਾਸ ਕਰਕੇ ਯੂਪੀ, ਬਿਹਾਰ ਜਾਂ ਫਿਰ ਇੱਥੇ ਪੱਕੇ ਵਸਨੀਕ ਜੋ ਬਣ ਗਏ ਆ। ਤਾਂ ਤੁਹਾਡੀ ਇਸ ਪ੍ਰਤੀ ਕੀ ਰਾਏ ਹੈ, ਕੀ ਤੁਸੀਂ ਸੋਚਦੇ ਹੋ? ਆਪਣੇ ਕੀਮਤੀ ਸੁਝਾਅ ਜ਼ਰੂਰ ਦਿਓ। ਲੋਕ ਆਵਾਜ਼ ਨਿਊਜ਼ ਵੀਕ ਦੇ ਲਈ, ਵੀਕਲੀ ਦੇ ਲਈ ਹਰਦੀਪ ਸਿੰਘ। ਓਕੇ।